ਚੰਡੀਗੜ੍ਹ ਦੇ ਵਿੱਚ ਹੋਈ ਵੱਡੀ ਵਾਰਦਾਤ, ਕਰੜੇ ਸੁਰੱਖਿਆ ਪ੍ਰਬੰਧ ਹੋਣ ਦੇ ਬਾਵਜੂਦ ਗਣਤੰਤਰ ਦਿਵਸ ਤੋਂ ਪਹਿਲਾਂ ਹੋ ਗਈ ਹੈ ਗੋਲੀਬਾਰੀ। ਦੋ ਨੌਜਵਾਨ ਆਪਣੇ ਸਾਥੀ ਨੂੰ ਪੁਲਿਸ ਦੀ ਹਿਰਾਸਤ ਦੇ ਵਿੱਚੋਂ ਛੁਡਾ ਕੇ ਹੋਏ ਫਰਾਰ। ਜੀ ਹਾਂ, ਇਹ ਖਬਰ ਚੰਡੀਗੜ੍ਹ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਵੱਡੀ ਵਾਰਦਾਤ ਹੋ ਗਈ ਹੈ। ਕਰੜੇ ਸੁਰੱਖਿਆ ਪ੍ਰਬੰਧ ਹੋਣ ਦੇ ਬਾਵਜੂਦ ਵੀ ਗਣਤੰਤਰ ਦਿਵਸ ਤੋਂ ਪਹਿਲਾਂ ਗੋਲੀਬਾਰੀ ਹੋ ਗਈ ਹੈ। ਦੋ ਨੌਜਵਾਨ ਕਾਰ ਦੇ ਵਿੱਚ ਆਏ ਤੇ ਆਪਣੇ ਇੱਕ ਸਾਥੀ ਨੂੰ ਪੁਲਿਸ ਦੀ ਹਿਰਾਸਤ ਦੇ ਵਿੱਚੋਂ ਛੁਡਾ ਕੇ ਫਰਾਰ ਹੋ ਗਏ ਨੇ। ਦਰਅਸਲ ਪੁਲਿਸ ਦੇ ਵੱਲੋਂ ਬਾਊਂਸਰ ਮੀਤ ਦੇ ਕਾਤਲ ਨੂੰ ਫੜਨ ਦੇ ਲਈ ਟਰੈਪ ਲਗਾਇਆ ਹੋਇਆ ਸੀ, ਜਿਸ ਦੌਰਾਨ ਇਹ ਘਟਨਾ ਵਾਪਰੀ ਹੈ। ਪੁਲਿਸ ਨੂੰ ਸ਼ੱਕ ਸੀ ਕਿ ਜਿਹੜੇ ਨੌਜਵਾਨ ਆਏ ਨੇ, ਉਹਨਾਂ ਦੇ ਵਿੱਚੋਂ ਇੱਕ ਗਗਨਦੀਪ ਹੀ ਹੈ, ਜਿਸ ਨੇ ਬਾਊਂਸਰ ਮੀਤ ਦਾ ਕਤਲ ਕੀਤਾ ਸੀ। ਇਸ ਕਰਕੇ ਪੁਲਿਸ ਨੇ ਟਰੈਪ ਲਗਾਇਆ ਹੋਇਆ ਸੀ। ਦਰਅਸਲ ਪੁਲਿਸ ਨੇ ਕੁਝ ਦਿਨ ਪਹਿਲਾਂ ਹੀ ਇੱਕ ਬਾਲਾ ਨਾਮ ਦੀ ਔਰਤ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਦੇ ਕੋਲੋਂ ਹੈਰੋਇਨ ਫੜੀ ਗਈ ਸੀ। ਇਹ ਔਰਤ ਚੰਡੀਗੜ੍ਹ ਦੇ 38 ਸੈਕਟਰ ਵੈਸਟ ਦੇ ਵਿੱਚ ਰਹਿੰਦੀ ਹੈ ਤੇ ਉਸ ਦੇ ਘਰ ਦੇ ਬਾਹਰ ਹੀ ਇਹ ਗੋਲੀਬਾਰੀ ਹੋਈ ਹੈ ਤੇ ਪੁਲਿਸ ਨੂੰ ਸ਼ੱਕ ਸੀ ਕਿ ਜਿਹੜੇ ਦੋ ਨੌਜਵਾਨ ਘਰ ਦੇ ਵਿੱਚ ਆਏ ਨੇ, ਉਹਨਾਂ ਦੇ ਵਿੱਚੋਂ ਇੱਕ ਗਗਨਦੀਪ ਹੈ, ਜਿਸ ਨੇ ਬਾਊਂਸਰ ਮੀਤ ਦਾ ਕਤਲ ਕੀਤਾ ਸੀ। ਦੱਸ ਦਈਏ ਕਿ ਇਸ ਬਾਲਾ ਨਾਮ ਦੀ ਔਰਤ ਦੇ ਘਰ ਦੇ ਬਾਹਰ ਇੱਕ ਕਾਰ ਆ ਕੇ ਖੜੀ ਹੋਈ। ਇਸ ਤੋਂ ਪਹਿਲਾਂ ਪੁਲਿਸ ਨੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਸੀ ਤੇ ਇਹ ਜਿਹੜੇ ਦੋ ਨੌਜਵਾਨ ਕਾਰ ਦੇ ਵਿੱਚ ਆਏ ਸਨ, ਉਹਨਾਂ ਨੇ ਪੁਲਿਸ ਤੇ ਗੋਲੀ ਚਲਾ ਕੇ ਆਪਣਾ ਜਿਹੜਾ ਸਾਥੀ ਹੈ ਉਸ ਨੂੰ ਪੁਲਿਸ ਦੀ ਹਿਰਾਸਤ ਦੇ ਵਿੱਚੋਂ ਛੁਡਾ ਲਿਆ ਤੇ ਕਾਰ ਦੇ ਵਿੱਚ ਬਿਠਾ ਕੇ ਫਰਾਰ ਹੋ ਗਏ ਨੇ। ਦੱਸ ਦਈਏ ਕਿ ਪੁਲਿਸ ਅਧਿਕਾਰੀ ਦੀਪ ਨੇ ਇਹ ਜਿਹੜਾ ਇੱਕ ਨੌਜਵਾਨ ਸੀ ਉਸ ਨੂੰ ਫੜਿਆ ਸੀ। ਉਹਨਾਂ ਦਾ ਸ਼ੱਕ ਸੀ ਕਿ ਇਹ ਵੀ ਨਸ਼ਾ ਤਸਕਰ ਹੈ ਤੇ ਉਸ ਤੋਂ ਬਾਅਦ ਜਿਹੜੇ ਦੋ ਨੌਜਵਾਨ ਕਾਰ ਦੇ ਵਿੱਚ ਆਏ ਸਨ, ਉਹਨਾਂ ਦੇ ਵਿੱਚੋਂ ਇੱਕ ਨੇ ਕਾਰ ਦਾ ਸ਼ੀਸ਼ਾ ਹੇਠਾਂ ਕਰਕੇ ਗੋਲੀ ਚਲਾਈ, ਜਿਹੜੀ ਕਿ ਦੀਪ ਦੇ ਲੱਗਣ ਵਾਲੀ ਸੀ, ਪਰੰਤੂ ਜਿਹੜਾ ਪੁਲਿਸ ਅਧਿਕਾਰੀ ਦੀਪ ਹੈ ਉਹ ਮਸਾਂ ਹੀ ਬਚਿਆ। ਇਸ ਤੋਂ ਬਾਅਦ ਉਸਨੇ ਗੋਲੀ ਦੂਸਰੇ ਅਧਿਕਾਰੀ ਪ੍ਰਦੀਪ ਤੇ ਚਲਾਈ ਤੇ ਉਹ ਵੀ ਵਾਲ-ਵਾਲ ਬਚਿਆ। ਇੱਥੇ ਦੱਸ ਦਈਏ ਕਿ ਗਗਨਦੀਪ, ਜਿਹੜਾ ਕਿ ਬਾਊਂਸਰ ਮੀਤ ਦਾ ਕਾਤਿਲ ਹੈ, ਉਹ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਹੋਇਆ ਹੈ, ਨਸ਼ੇ ਦੀ ਤਸਕਰੀ ਵੀ ਕਰਦਾ ਹੈ ਤੇ ਇਸ ਦੌਰਾਨ ਇਹ ਵੀ ਗੱਲ ਸਾਹਮਣੇ ਆਈ ਸੀ ਕਿ ਇਹ ਬਾਲਾ ਨਾਮ ਦੀ ਔਰਤ ਦੇ ਘਰ ਨਸ਼ਾ ਲੈਣ ਹੀ ਆਇਆ ਸੀ, ਜਿਸ ਦੌਰਾਨ ਪੁਲਿਸ ਨੂੰ ਸ਼ੱਕ ਹੋਇਆ ਤੇ ਪੁਲਿਸ ਨੇ ਇਸ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਇਹ ਵੀ ਨਾਲ ਜਾਣਕਾਰੀ ਦੇ ਦਈਏ ਕਿ ਜਿਹੜਾ ਗਗਨਦੀਪ ਹੈ ਉਸ ਦੇ ਕੋਲ ਹਮੇਸ਼ਾ ਹੀ ਨਾਜਾਇਜ਼ ਹਥਿਆਰ ਵੀ ਹੁੰਦੇ ਨੇ, ਇਸ ਕਰਕੇ ਪੁਲਿਸ ਨੂੰ ਲੋੜੀਂਦਾ ਸੀ। ਜਦੋਂ ਇਹ ਗੋਲੀਬਾਰੀ ਹੋ ਗਈ ਤਾਂ ਇਹ ਜਿਹੜੇ ਦੋ ਅਧਿਕਾਰੀ ਨੇ ਦੀਪ ਤੇ ਪ੍ਰਦੀਪ, ਉਹਨਾਂ ਨੇ ਬਾਕੀ ਪੁਲਿਸ ਅਧਿਕਾਰੀਆਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਤੇ ਉੱਥੇ ਹੋਰ ਵੀ ਪੁਲਿਸ ਅਧਿਕਾਰੀ ਪਹੁੰਚ ਗਏ, ਜਿਸ ਦੌਰਾਨ ਗੋਲੀਬਾਰੀ ਹੋਈ ਤੇ ਪੁਲਿਸ ਨੂੰ ਇੱਥੋਂ ਜਿਹੜੇ ਗੋਲੀਆਂ ਦੇ ਕਈ ਖੋਲ ਵੀ ਬਰਾਮਦ ਹੋਏ ਨੇ। ਇੱਥੇ ਦੱਸ ਦਈਏ ਕਿ ਜਦੋਂ ਗੋਲੀਬਾਰੀ ਹੋਈ ਤਾਂ ਹੋਰ ਵੀ ਪੁਲਿਸ ਅਧਿਕਾਰੀ ਪਹੁੰਚ ਗਏ ਸਨ, ਪਰੰਤੂ ਇਹ ਜਿਹੜੇ ਦੋ ਨੌਜਵਾਨ ਕਾਰ ਦੇ ਵਿੱਚ ਆਏ ਸਨ, ਇਹਨਾਂ ਨੇ ਆਪਣੇ ਸਾਥੀ ਨੌਜਵਾਨ ਨੂੰ ਪੁਲਿਸ ਦੀ ਹਿਰਾਸਤ ਦੇ ਵਿੱਚੋਂ ਛੁਡਾ ਲਿਆ ਤੇ ਫਰਾਰ ਹੋ ਗਏ ਨੇ। ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ, ਨਾਲ ਹੀ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਤਾਂ ਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਹੋਰ ਵੀ ਜਿਹੜੀ ਜਾਣਕਾਰੀ ਹੈ ਉਹ ਬਰਾਮਦ ਹੋ ਸਕੇ ਤੇ ਇਹ ਜਿਹੜੇ ਫਰਾਰ ਹੋਏ ਨੌਜਵਾਨ ਨੇ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਸਕਣ।